ਇਹ ਦੋਨੇ ਭੈਣਾਂ ਲੜਦੀਆਂ ਸੀ।
ਅੱਛਾ, ਕਿਸ ਗੱਲ ਤੋਂ?
ਇਹ ਮੋਬਾਈਲ ਕਰਕੇ ਲੜਦੀਆਂ ਸੀ। ਹਾਂਜੀ, ਫਿਰ ਉਹਨਾਂ ਨੇ ਮਾਰ ਦਿੱਤੀ ਚਪੇੜ ਚਪੂੜ। ਹਾਂਜੀ, ਫਿਰ ਇਹ ਧੱਕਾ ਮਾਰਿਆ ਤਾਂ ਬਾਂਹ ਟੁੱਟ ਗਈ।
ਮੈਂ ਤੇ ਮੇਰੀ ਭੈਣ ਲੜਦੇ ਸੀਗੇ ਫੋਨ ਦੇ ਬਾਰੇ।
ਅੱਛਾ।
ਮੇਰੇ ਡੈਡੀ ਮੈਨੂੰ ਉੱਠ ਕੇ ਮਾਰਨ ਲੱਗੇ।
ਤੇ ਫਿਰ ਇਹ ਜਿਹੜੀਆਂ ਮੂੰਹ ਤੇ ਵੀ ਜਿਹੜੀਆਂ ਸੱਟਾਂ ਵੱਜੀਆਂ ਨੇ, ਇਹ ਕਿਵੇਂ ਵੱਜੀਆਂ?
ਉਠਾ ਕੇ ਪਟਕਿਆ ਮੈਨੂੰ, ਉਠਾ ਕੇ ਪਟਕਿਆ ਜ਼ਮੀਨ ਤੇ।
ਕੋਈ ਨਸ਼ਾ ਕੀਤਾ ਸੀ ਜਾਂ ਸ਼ਰਾਬ ਪੀਤੀ ਹੋਈ ਸੀ ਕੋਈ?
ਸ਼ਰਾਬ, ਸ਼ਰਾਬ ਪੀ।
ਤੁਸੀਂ ਰੋਕਿਆ ਸੀ ਫਿਰ?
ਅਸੀਂ ਰੋਕਿਆ ਸੀ।
ਤੇ ਫਿਰ ਕੀ ਕਹਿੰਦੇ ਤੁਹਾਨੂੰ?
ਉਹ ਹਟੇ ਨਹੀਂ, ਫਿਰ ਮਸਾਂ ਅਸੀਂ ਛਡਾਇਆ, ਮਸਾਂ ਹਟਾਇਆ। ਬਸ ਅੱਜ ਤੋਂ ਬਾਅਦ ਸਾਨੂੰ ਨਾ ਸਾਨੂੰ ਹੱਥ ਲਾਵੇ ਤਾਂ ਨਾ ਸਾਡੇ ਬੱਚਿਆਂ ਨੂੰ ਲਾਵੇ।
ਤੇ ਉਹਦੀ ਇੱਕ ਜਿਹੜੀ ਆ ਬੋਨ ਹੁੰਦੀ ਕਾਲਰ ਬੋਨ, ਉਹ ਫ੍ਰੈਕਚਰ ਆਈ ਹੈ ਜੀ। ਉੱਥੇ ਪੇਨ ਸੀ, ਆਪਾਂ ਐਕਸਰੇ ਕਰਾਇਆ ਤੇ ਉਹ 'ਚ ਫ੍ਰੈਕਚਰ ਨਿਕਲਿਆ ਜੀ। ਇਹ ਮੰਨਿਆ ਜਾਂਦਾ ਹੈ ਕਿ ਇੰਨੀ ਜਲਦੀ ਕਰੈਕ ਨਹੀਂ ਹੁੰਦੀਆਂ, ਕਿਉਂਕਿ ਇਹ ਸੌਫਟ ਹੋਣ ਕਰਕੇ ਟੁੱਟਦੀਆਂ ਜਲਦੀਆਂ ਨਹੀਂ, ਥੋੜ੍ਹੀਆਂ ਮੋਲਡ ਹੋ ਜਾਂਦੀਆਂ, ਫਿਰ ਆਪਣੀ ਜਗ੍ਹਾ 'ਤੇ ਆ ਜਾਂਦੀਆਂ। ਜੇ ਟੁੱਟੀ ਆ, ਇਹਦਾ ਮਤਲਬ ਜਿਹੜਾ ਇੰਪੈਕਟ ਰਿਹਾ ਹੋਣਾ ਕਾਫੀ ਜ਼ੋਰ ਦੀ ਰਿਹਾ ਹੋਣਾ, ਕਾਫੀ ਜ਼ੋਰ ਦੀ ਧੱਕਾ ਲੱਗਿਆ ਹੋਣਾ। ਪਿਆਰ ਨਾਲ ਸਮਝਾਇਆ ਜਾ ਸਕਦਾ, ਤਰੀਕੇ ਨਾਲ ਉਹਨਾਂ ਨੂੰ ਹੋਰ ਕੰਮਾਂ 'ਤੇ ਲਾਇਆ ਜਾ ਸਕਦਾ। ਮੈਂ ਮੰਨਦਾ ਮੋਬਾਈਲ ਅੱਛੀ ਚੀਜ਼ ਨਹੀਂ ਹੈ, ਪਰ ਇੱਕ ਤਰੀਕਾ ਹੁੰਦਾ ਬੱਚੇ ਨੂੰ ਸਮਝਾਉਣ ਦਾ, ਉਹ ਤਰੀਕਾ ਗਲਤ ਸੀਗਾ, ਇਹ ਤਾਂ ਸ਼ਰੇਆਮ ਗਲਤ ਹੈ ਜਿਵੇਂ ਕਹਿ।
ਮੋਬਾਈਲ ਕਰਕੇ ਅਕਸਰ ਹੀ ਜਿਹੜੇ ਹੈਗੇ ਕਈ ਮਾਮਲੇ ਜਿਹੜੇ ਸਾਹਮਣੇ ਆਉਂਦੇ ਆ, ਦੁਰਘਟਨਾਵਾਂ ਦੇ ਜਿਹੜੇ ਮਾਮਲੇ ਵੀ ਸਾਹਮਣੇ ਆਉਂਦੇ, ਲੇਕਿਨ ਅਬੋਹਰ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਕਿ ਬੱਚੇ, ਦੋ ਭੈਣਾਂ ਜਿਹੜੀਆਂ ਹੈਗੀਆਂ, ਮੋਬਾਈਲ ਕਰਕੇ ਜੇ ਝਗੜ ਰਹੀਆਂ ਸੀ ਤਾਂ ਪਿਓ ਵੱਲੋਂ ਉਸ ਨੂੰ ਕੁੱਟਿਆ ਗਿਆ ਤੇ ਇਸ ਕਦਰ ਜਿਹੜਾ ਇਸ ਹੱਦ ਤੱਕ ਕੁੱਟਿਆ ਗਿਆ ਕਿ ਜਿਹੜੀ ਬੇਟੀ ਸੀਗੀ ਉਸ ਦੀ ਜਿਹੜੀ ਬਾਂਹ ਤੋੜ ਦਿੱਤੀ ਗਈ ਹੈ। ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਹ ਜੇਰੇ ਇਲਾਜ ਹੈ। ਉਹਨਾਂ ਦੀ ਮਦਰ ਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਕਿ ਆਖਰ ਪੂਰਾ ਮਾਮਲਾ ਕੀ ਹੋਇਆ, ਆਖਰ ਪਿਓ ਵੱਲੋਂ ਐਸ ਬੇਦਰਦੀ ਦੇ ਨਾਲ ਕਿਉਂ ਕੁੱਟਿਆ ਗਿਆ ਕਿ ਜਿਹਦੇ ਨਾਲ ਆਪਣੇ ਹੀ ਬੱਚੇ ਦੀ ਜਿਹੜੀ ਹੈ ਬਾਂਹ ਤੋੜ ਦਿੱਤੀ ਗਈ, ਉਸ ਨੂੰ ਹਸਪਤਾਲ ਦਾਖਲ ਹੋਣਾ ਪਿਆ। ਕੀ ਨਾਮ ਕੀ ਹੈ? ਨਹੀਂ, ਤੁਹਾਡਾ ਕੀ ਨਾਮ ਹੈ?
ਖੁਸ਼ਬੂ।
ਖੁਸ਼ਬੂ।
ਹਾਂਜੀ।
ਤੇ ਕੀ ਹੋਇਆ ਕੀ ਹੈ, ਕਿਸ ਤਰ੍ਹਾਂ ਦੇ, ਕਿੰਨੀ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ 10 ਸਾਲ ਤੇ ਛੋਟੀ ਦੀ 6 ਸਾਲ।
ਅੱਛਾ, ਤੇ ਹੋਇਆ ਕੀ ਹੈ?
ਇਹ ਦੋਨੇ ਭੈਣਾਂ ਲੜਦੀਆਂ ਸੀ।
ਅੱਛਾ, ਕਿਸ ਗੱਲ ਤੋਂ?
ਇਹ ਮੋਬਾਈਲ ਕਰਕੇ ਲੜਦੀਆਂ ਸੀ।
ਅੱਛਾ।
ਹਾਂਜੀ, ਫਿਰ ਉਹਨਾਂ ਨੇ ਮਾਰ ਦਿੱਤੀ ਚਪੇੜ ਚਪੂੜ।
ਅੱਛਾ।
ਹਾਂਜੀ, ਫਿਰ ਇਹ ਧੱਕਾ ਮਾਰਿਆ ਤਾਂ ਬਾਂਹ ਟੁੱਟ ਗਈ।
ਅੱਛਾ, ਕੀ ਕੰਮ ਕੀ ਕਰਦੇ ਆ ਤੁਹਾਡੇ ਘਰ ਵਾਲੇ?
ਹਾਂਜੀ। ਦਿਹਾੜੀ ਕਰਦੇ ਆ।
ਦਿਹਾੜੀ ਕਰਦੇ ਆ?
ਹਾਂਜੀ।
ਅੱਛਾ, ਤੇ ਫਿਰ ਜਦੋਂ ਪਹਿਲਾਂ ਵੀ ਜਿਹੜੇ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਬੱਚੇ ਮੋਬਾਈਲ ਕਰਕੇ?
ਨਹੀਂ, ਬੱਚਿਆਂ ਤਾਂ ਨਹੀਂ, ਮੋਬਾਈਲ ਕਰਕੇ ਬੱਚੇ ਵੀ ਨਹੀਂ ਕਦੇ ਲੜੇ ਤਾਂ ਨਾ ਕਦੇ ਬੱਚਿਆਂ ਨੂੰ ਹੱਥ ਲਾਇਆ ਉਹਨਾਂ ਨੇ।
ਅੱਛਾ, ਤੇ ਫਿਰ ਕੀ ਹੋਇਆ ਕਿ ਉਦੋਂ ਕਿਉਂ ਫਿਰ ਇੰਨਾ ਜਿਹੜਾ ਗੁੱਸਾ ਆ ਗਿਆ?
ਹਾਂਜੀ, ਬੱਚਿਆਂ ਨੂੰ ਪਤਾ ਨਹੀਂ ਕੀ ਗੱਲ ਹੋਈ, ਪਰ ਬੱਚਿਆਂ ਨੂੰ ਕਦੇ ਨਹੀਂ ਹੱਥ ਲਾਉਂਦੇ।
ਅੱਛਾ,
ਹਾਂਜੀ, ਇਹ ਪਹਿਲੀ ਵਾਰ ਮਾਰਿਆ।
ਪਹਿਲੀ ਵਾਰੀ ਮਾਰਿਆ?
ਹਾਂਜੀ।
ਕੀ ਇਹ ਦਿਹਾੜੀ ਕਰਦੇ ਆ?
ਹਾਂਜੀ।
ਅੱਛਾ, ਕੀ ਕੋਈ ਨਸ਼ਾ ਕੀਤਾ ਸੀ ਜਾਂ ਸ਼ਰਾਬ ਪੀਤੀ ਹੋਈ ਸੀ ਕੋਈ?
ਸ਼ਰਾਬ, ਸ਼ਰਾਬ ਪੀ।
ਸ਼ਰਾਬ ਪੀਤੀ।
ਹਾਂਜੀ।
ਹੋ ਸਕਦਾ ਕਿ ਸ਼ਰਾਬ ਕਰਕੇ ਜਿਹੜਾ ਸ਼ਰਾਬ ਦੇ ਨਸ਼ੇ 'ਚ ਜਿਹੜਾ ਕਰਤਾ ਹੋਵੇ, ਹਨਾ?
ਹਾਂਜੀ।
ਅੱਛਾ, ਤੁਸੀਂ ਰੋਕਿਆ ਸੀ ਫਿਰ?
ਅਸੀਂ ਰੋਕਿਆ ਸੀ।
ਤੇ ਫਿਰ ਕੀ ਕਹਿੰਦੇ ਤੁਹਾਨੂੰ?
ਉਹ ਹਟੇ ਨਹੀਂ, ਫਿਰ ਮਸਾਂ ਅਸੀਂ ਛਡਾਇਆ, ਮਸਾਂ ਹਟਾਇਆ।
ਫਿਰ ਮਸਾਂ ਹਟਾਇਆ।
ਅੱਛਾ, ਅੱਛਾ, ਬੇਟੇ ਨੂੰ ਕਰਵਾਇਆ।
ਤਾਂ ਮਸਾਂ ਹਟਾਇਆ ਸੀ।
ਅੱਛਾ।
ਹਾਂਜੀ।
ਤੇ ਫਿਰ ਕੌਣ ਕੌਣ ਆਇਆ ਰੋਕਣ ਵਾਸਤੇ ਤੁਹਾਨੂੰ ਜਿਹੜਾ?
ਸਾਡੇ ਹੈਗੇ ਸੀ, ਦਿਓਰ ਵੀ ਹੈਗੀ ਸੀ ਤਾਂ ਸੱਸ ਵੀ ਹੈਗੀ ਸੀ।
ਅੱਛਾ।
ਹਾਂਜੀ।
ਤੇ ਫਿਰ ਕੀ ਕਹਿੰਦੇ ਉਹਨਾਂ ਨੂੰ?
ਫਿਰ ਉਹ ਹਟ ਗਏ ਸੀ, ਫਿਰ ਉਹਨਾਂ ਨੇ ਕੁੱਟਿਆ ਵੀ।
ਫਿਰ ਕਿਦੋਂ ਲੈ ਕੇ ਕਿਦੋਂ ਆਏ, ਕੌਣ ਕੌਣ ਲੈ ਕੇ ਆਏ ਇਹਨੂੰ ਜਿਹੜਾ ਹਸਪਤਾਲ ਦੇ ਵਿੱਚ?
ਤਾਂ ਮੇਰੀ ਸੱਸ ਵੀ ਸੀ, ਦਰਾਣੀ ਆਈ, ਦਿਓਰ ਆਈ ਸੀ।
ਅੱਛਾ, ਦਰਾਣੀ ਵੀ ਸੀ ਤੁਹਾਡੀ?
ਹਾਂਜੀ, ਮੈਂ ਦਿਓਰ ਆਏ ਸੀ।
ਅੱਛਾ।
ਬਸ।
ਤੇ ਫਿਰ ਹੁਣ ਕੀ ਕਹਿੰਦੇ ਆ ਡਾਕਟਰ?
ਅਜੇ ਤਾਂ ਦਵਾਈ ਕਰਾਣੀ ਹੈ ਬਸ।
ਦਵਾਈ ਕਰਾਣੀ ਹੈ?
ਹਾਂਜੀ।
ਨਹੀਂ, ਕਿਹੜੀ ਕਲਾਸ 'ਚ ਪੜ੍ਹਦੀ ਹੈ?
ਇਹ ਚੌਥੀ 'ਚ।
ਚੌਥੀ 'ਚ ਹੈ?
ਹਾਂਜੀ।
ਅੱਛਾ। ਕੀ ਹੈ ਹੁਣ, ਕੀ ਚਾਹੁੰਦੇ ਹੋ ਕਿ ਜਿਹੜਾ ਹੈਗਾ ਅੱਗੇ ਤੋਂ ਬੱਚਿਆਂ ਨੂੰ ਨਾ ਕੁੱਟਣ ਜਾਂ ਕੋਈ ਗੱਲ ਹੈ ਮਤਲਬ ਇਸ ਤਰ੍ਹਾਂ?
ਬਸ ਅੱਜ ਤੋਂ ਬਾਅਦ ਸਾਨੂੰ ਨਾ ਸਾਨੂੰ ਹੱਥ ਲਾਵੇ ਤਾਂ ਨਾ ਸਾਡੇ ਬੱਚਿਆਂ ਨੂੰ ਲਾਵੇ। ਬੰਦਾ ਆਪ ਆਪ ਚਾਹੇ ਕੁਛ ਵੀ ਕਰੀਏ ਤਾਂ ਸਾਨੂੰ ਹੱਥ ਨਾ ਲਾਵੇ।
ਨਹੀਂ ਚਲੋ, ਬੱਚੇ ਤਾਂ ਉਹਨਾਂ ਦੇ ਵੀ ਹੈ, ਉਹਨਾਂ ਦਾ ਵੀ ਹੱਕ ਹੈ, ਬੱਚਿਆਂ ਨੂੰ ਸਮਝਾਉਣਾ ਵੀ ਜਿਹੜਾ ਹੱਕ ਬਣਦਾ ਉਹਨਾਂ ਦਾ, ਲੇਕਿਨ ਇਸ ਕਦਰ ਨਹੀਂ ਹੋਣਾ ਚਾਹੀਦਾ ਕਿ ਬੱਚੇ ਦੀ ਜਿਹੜੀ ਹੈ ਬਾਂਹ ਤੋੜ ਦਿੱਤੀ ਜਾਵੇ।
ਹਾਂਜੀ।
ਆਏ ਫਿਰ ਇੱਥੇ ਪਤਾ ਲੈਣ ਆਏ ਹੈ?
ਆਏ ਸੀ।
ਕਿ ਡਰਦੇ ਹੈ ਕਿਤੇ ਕੋਈ ਕਾਰਵਾਈ ਨਾ ਕਰਾਵੇ?
ਹਾਂਜੀ।
ਡਰ ਵੀ ਹੋਊਗਾ ਹੁਣ, ਹੈ ਨਾ? ਤੁਸੀਂ ਵੀ ਉਹਨਾਂ ਦੀ ਪਤਨੀ ਹੋ, ਲੱਗਦਾ ਕਿ ਪਤੀ ਦੇ ਉੱਤੇ ਜਿਹੜਾ ਕਾਰਵਾਈ ਨਹੀਂ ਕਰਵਾਉਣੀ ਚਾਹੀਦੀ, ਪੂਰੀ ਜ਼ਿੰਦਗੀ ਉਹਦੇ ਨਾਲ ਜਿਹੜੀ ਤੁਸੀਂ ਵੀ ਰਹਿਣਾ ਹੈ, ਲੇਕਿਨ ਇੰਨਾ ਕੁ ਤਾਂ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਅੱਗੇ ਤੋਂ ਹੱਥ ਨਾ ਜਾਂ ਮਤਲਬ ਨਾ ਕੁੱਟੇ।
ਬਸ ਅੱਜ ਤੋਂ ਬਾਅਦ ਉਹ ਮੈਂ ਇਹ ਕਹਿੰਦੇ ਕਿ ਉਹ ਹੱਥ ਨਾ ਲਾਵੇ ਜਵਾਕਾਂ ਨੂੰ, ਜਵਾਕਾਂ ਨੂੰ ਤਾਂ ਸਾਨੂੰ ਵੀ ਨਾ ਲਾਵੇ। ਬਸ ਇਹ ਚਾਹੁੰਦੇ, ਬਸ ਹੋਰ ਕੁਛ ਨਹੀਂ ਚਾਹੁੰਦੇ।
ਕੀ ਨਾਮ ਹੈ ਬੇਟਾ?
ਆਰਤੀ।
ਹੈਂ?
ਆਰਤੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ।
ਅੱਛਾ, ਕੀ ਹੋਇਆ ਸੀਗਾ, ਹੱਥ ਕਿਵੇਂ ਟੁੱਟ ਗਿਆ?
ਮੈਂ ਤੇ ਮੇਰੀ ਭੈਣ ਲੜਦੇ ਸੀਗੇ ਫੋਨ ਦੇ ਬਾਰੇ।
ਅੱਛਾ।
ਮੇਰੇ ਡੈਡੀ ਮੈਨੂੰ ਉੱਠ ਕੇ ਮਾਰਨ ਲੱਗਿਆ।
ਅੱਛਾ, ਤੇ ਫਿਰ ਆ ਜਿਹੜੀਆਂ ਮੂੰਹ ਤੇ ਵੀ ਜਿਹੜੀਆਂ ਸੱਟਾਂ ਵੱਜੀਆਂ ਨੇ, ਇਹ ਕਿਵੇਂ ਵੱਜੀਆਂ? ਹੈਂ?
ਉਠਾ ਕੇ ਪਟਕਿਆ।
ਹੈਂ?
ਮੈਨੂੰ ਉਠਾ ਕੇ ਪਟਕਿਆ ਜ਼ਮੀਨ ਤੇ।
ਅੱਛਾ, ਥੱਲੇ ਮਾਰਿਆ ਸੀਗਾ। ਤੇ ਤੁਹਾਡੀ ਜਿਹੜੀ ਦੂਜੀ ਭੈਣ ਆ, ਉਹਨੂੰ ਵੀ ਕੁੱਟਿਆ ਸੀ ਕਿ ਨਹੀਂ?
ਉਹਨੂੰ ਨਹੀਂ ਕੁੱਟਿਆ।
ਅੱਛਾ, ਪਹਿਲਾਂ ਵੀ ਤੁਹਾਨੂੰ ਇਸ ਤਰ੍ਹਾਂ ਕਰਦੇ ਕਿ ਮੋਬਾਈਲ ਮੋਬਾਈਲ ਕਰਕੇ ਲੜਾਈ ਹੋ ਰਹੀ ਸੀ ਤੁਹਾਡੀ ਦੋਵੇਂ ਭੈਣਾਂ ਦੀ?
ਨਹੀਂ।
ਹੈਂ?
ਜੀ ਡਾਕਟਰ ਸਾਹਿਬ।
ਅੱਛਾ, ਹਾਂ, ਕੋਈ ਗੱਲ ਨਹੀਂ। ਸੋ ਦੇਖੋ ਕਿ ਜਿਹੜੀ ਇਹ ਬੱਚੀ ਹੈਗੀ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਡਰੀ ਹੋਈ ਹੈ, ਸਹਿਮੀ ਹੋਈ ਹੈ ਕਿ ਉਹਨਾਂ ਦੇ ਜਿਹੜੇ ਪਿਤਾ ਹੈਗੇ ਉਹਨਾਂ ਵੱਲੋਂ ਜਿਹੜਾ ਕੁੱਟਿਆ ਗਿਆ। ਹਰੇਕ ਪਿਤਾ ਦਾ ਜਿਹੜਾ ਮਾਂ ਪਿਓ ਦਾ ਜਿਹੜਾ ਫਰਜ਼ ਹੁੰਦਾ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਉਣਾ, ਲੇਕਿਨ ਇਸ ਕਦਰ ਤੱਕ ਨਹੀਂ ਸਮਝਾਉਣਾ ਚਾਹੀਦਾ ਕਿ ਮਤਲਬ ਜਿਹੜਾ ਹੈਗਾ ਉਸ ਦੀ ਜਿਹੜੀ ਹੈ ਬਾਂਹ ਤੋੜ ਦਿੱਤੀ ਗਈ ਹੈਗੀ। ਇਹਨਾਂ ਦੇ ਇੱਥੇ ਰਿਸ਼ਤੇਦਾਰ ਵੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਕੀ ਹੋਇਆ ਕੀ ਸੀਗਾ, ਮਤਲਬ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਕਿ ਉਹ ਜਿਹੜੀ ਤੁਹਾਡੀ ਭਤੀਜੀ ਹੈ ਜਿਹੜਾ ਉਹਦਾ ਬਾਂਹ ਤੋੜ ਦਿੱਤੀ ਗਈ ਹੈ?
यही गल के मारे बात टूट गई है।
ਹੈ?
यही गल के मारे बात टूटी है, जो वो दस रही सोई मैं दस रही है।
ਅੱਛਾ, ਉਹੀ ਹੈ, ਹੈ ਨਾ?
हाँ।
ਮਤਲਬ ਮੋਬਾਈਲ ਕਰਕੇ ਬੱਚੇ ਝਗੜ ਰਹੇ ਸੀ ਤਾਂ ਜਿਹੜਾ ਰੋਕਿਆ ਹੋਣਾ ਉਹਨੂੰ?
हाँ, इन्हें रोकिया तो वो रो पई है तो इतना में ही कुटन लगे।
ਇਹਨਾਂ ਕੁੱਟਣ ਲੱਗੇ ਹੋਣਾ।
हाँ।
ਪਹਿਲਾਂ ਵੀ ਕਦੇ ਕੁੱਟੇ, ਕੋਈ ਗੱਲ ਸੁਣੀ ਸੀ?
नहीं, पहले नहीं। हाँ जी।
ਅੱਛਾ, ਇਹ ਪਹਿਲੀ ਵਾਰੀ ਹੋਇਆ ਤੇ ਪਹਿਲੀ ਵਾਰੀ 'ਚ ਜਿਹੜਾ ਇੰਨਾ ਕੁਝ ਕਰਤਾ?
हाँ, पहली बार ही होया।
ਪਹਿਲੀ ਵਾਰੀ ਹੈ।
हाँ जी।
ਰੋਕਿਆ ਤੁਸੀਂ ਫਿਰ ਉਹਨਾਂ ਨੂੰ ਹੁਣ?
हाँ, रोकिया, मैं तो दूर रहती थी।
ਅੱਛਾ,
फिर सास मेरी, मेरे देवर भी आए हैं, उन्होंने रोकिया, वो माना ही नहीं है। फिर उन्हें खुद बूढ़ी को खुद ही मारने लगे।
ਠੀਕ ਹੈ।
हाँ जी।
ਸੋ ਦੇਖ ਲਓ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਕਿ ਜਿਹੜੇ ਪਿਤਾ ਹੈਗਾ ਉਸ ਵੱਲੋਂ ਜਿਹੜਾ ਹੈਗਾ ਆਪਣੀ ਬੇਟੀ ਨੂੰ ਜਿਹੜਾ ਹੈਗਾ ਇਸ ਕਦਰ ਕੁੱਟਿਆ ਜਾਂਦਾ ਕਿ ਉਸ ਦੀ ਜਿਹੜੀ ਬਾਂਹ ਟੁੱਟ ਜਾਂਦੀ ਹੈ ਤੇ ਉਹ ਜਿਹੜੇ ਅਬੋਹਰ ਦੇ ਹਸਪਤਾਲ ਦੇ ਵਿੱਚ ਤੱਕ ਪਹੁੰਚ ਜਾਂਦੀ ਹੈ, ਜੇਰੇ ਇਲਾਜ ਹੈ। ਅਜਿਹਾ ਨਹੀਂ ਹੋਣਾ ਚਾਹੀਦਾ। ਮਾਪਿਆਂ ਦੀ ਬਿਲਕੁਲ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਜਿਹੜਾ ਸਮਝਾਉਣਾ, ਲੇਕਿਨ ਇਸ ਕਦਰ ਤੱਕ ਨਹੀਂ ਸਮਝਾਉਣਾ ਚਾਹੀਦਾ ਕਿ ਉਹਨਾਂ ਦਾ ਜਿਹੜਾ ਨੁਕਸਾਨ ਹੋਵੇ ਤੇ ਉਹ ਹਸਪਤਾਲ ਤੱਕ ਪਹੁੰਚ ਸਕੇ। punjabi lok ਲਈ ਅਵਤਾਰ ਗਿੱਲ, ਅਬੋਹਰ। ਪਿਓ ਵੱਲੋਂ ਜਿਸ ਆਪਣੀ ਬੇਟੀ ਨੂੰ ਜਿਹੜਾ ਕੁੱਟਿਆ ਗਿਆ ਸੀਗਾ, ਜਿਸ ਤੋਂ ਬਾਅਦ ਜਿਹੜਾ ਹੈਗਾ ਉਹ ਜੇਰੇ ਇਲਾਜ ਹੈ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ। ਹੱਡੀ ਰੋਗ ਮਾਹਰ ਡਾਕਟਰ ਸਨਮਾਨ ਮਾਜੀ ਸਾਡੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿੰਨਾ ਕੁ ਜਿਹੜਾ ਉਹਨਾਂ ਦਾ ਨੁਕਸਾਨ ਕੀ ਹੈ ਕਿ ਜੀ ਬੱਚੇ ਨੂੰ ਜਿਹੜਾ ਹੈਗਾ ਪਿਓ ਵੱਲੋਂ ਕੁੱਟਿਆ ਗਿਆ ਤੇ ਕਿੰਨਾ ਕੁ ਜਿਹੜਾ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਚੈੱਕ ਕਰ ਰਹੇ ਸੀਗੇ ਤੇ ਕੀ ਹੈ ਕਿ ਉਹਦਾ ਕਿੰਨਾ ਕੁ ਫ੍ਰੈਕਚਰ?
ਇਹ ਬੱਚੀ ਇਹਨੂੰ ਜਿਵੇਂ ਉਹ ਕਹਿ ਰਹੇ ਕਿ ਧੱਕਾ ਮਾਰਿਆ ਸੀ ਫਾਦਰ ਨੇ ਕੋਈ ਮੋਬਾਈਲ ਪਿੱਛੇ, ਤੇ ਉਹਦੀ ਇੱਕ ਜਿਹੜੀ ਆ ਬੋਨ ਹੁੰਦੀ ਕਾਲਰ ਬੋਨ, ਉਹ ਫ੍ਰੈਕਚਰ ਆਈ ਹੈ ਜੀ। ਉੱਥੇ ਪੇਨ ਸੀ, ਆਪਾਂ ਐਕਸਰੇ ਕਰਾਇਆ ਤੇ ਉਹ 'ਚ ਫ੍ਰੈਕਚਰ ਨਿਕਲਿਆ ਜੀ। ਤੇ ਉਹਦੇ ਲਈ ਆਪਾਂ ਉਹ ਇੱਕ ਸਟ੍ਰੈਪਿੰਗ ਹੁੰਦੀ ਹੈ, ਉਹ ਕਰਤੀ ਹੈ ਫਿਗਰ ਆਫ ਏਟ ਦੀ, ਤੇ ਉਮੀਦ ਹੈ ਕਿ ਉਹ ਯੂਨੀਅਨ ਤਾਂ ਹੋ ਜਾਊਗੀ ਬੱਚੀ ਦੀ, ਕੋਈ ਐਸਾ ਮਸਲਾ ਨਹੀਂ ਰਹੂਗਾ। ਪਰ ਇਹ ਕਿ ਇਸ ਵੇਲੇ ਪੇਨ ਉਹਨੂੰ ਜ਼ਿਆਦਾ ਹੈਗੀ ਹੈ ਤੇ ਆਪਣੇ ਕੋਲ ਹੀ ਇੱਥੇ ਦਾਖਲ ਹੈ ਜੀ ਪੇਸ਼ੈਂਟ। ਹਾਂਜੀ।
ਇਹ ਹੋਰ ਤਾਂ ਨਹੀਂ ਕਿਸੇ ਥਾਂ ਤੇ ਜਾਂ ਸਿਰਫ ਇੱਥੇ?
ਨਹੀਂ, ਸਿਰਫ ਇੱਕ ਇੱਥੇ ਹੀ ਮੇਰਾ ਜਿਹੜਾ ਆਰਥੋਪੈਡਿਕ ਪੁਆਇੰਟ ਆਫ View ਨਾਲ ਸੀਗਾ, ਹੱਡੀਆਂ ਦਾ ਸਿਰਫ ਇੱਥੇ ਹੀ ਉਹਨੂੰ ਚੋਟ ਆਈ ਹੈ, ਬਾਕੀ ਉਹ ਠੀਕ ਹੈ ਜੀ। ਹਾਂ, ਹਾਂਜੀ।
ਕਿੰਨੇ ਕੁ ਜ਼ੋਰ ਨਾਲ ਜੇ ਆਪਾਂ ਫੋਰਸ ਜਿਹੜਾ ਆਪਾਂ ਯੂਜ਼ ਕਰਦੇ ਹਾਂ ਕਿ ਉਸ ਤੋਂ ਬਾਅਦ ਜਿਹੜੀ ਇਹ ਬ੍ਰੇਕ ਹੁੰਦੀ ਹੈ?
ਦੇਖੋ, ਬੱਚਿਆਂ ਦੀਆਂ ਹੱਡੀਆਂ ਜਿਹੜੀਆਂ ਸੌਫਟ ਰਹਿੰਦੀਆਂ, ਵੈਸੇ ਤਾਂ ਇਹ ਮੰਨਿਆ ਜਾਂਦਾ ਹੈ ਕਿ ਇੰਨੀ ਜਲਦੀ ਕਰੈਕ ਨਹੀਂ ਹੁੰਦੀਆਂ, ਕਿਉਂਕਿ ਇਹ ਸੌਫਟ ਹੋਣ ਕਰਕੇ ਟੁੱਟਦੀਆਂ ਜਲਦੀਆਂ ਨਹੀਂ, ਥੋੜ੍ਹੀਆਂ ਮੋਲਡ ਹੋ ਜਾਂਦੀਆਂ, ਫਿਰ ਆਪਣੀ ਜਗ੍ਹਾ 'ਤੇ ਆ ਜਾਂਦੀਆਂ। ਜੇ ਟੁੱਟੀ ਆ, ਇਹਦਾ ਮਤਲਬ ਜਿਹੜਾ ਇੰਪੈਕਟ ਰਿਹਾ ਹੋਣਾ ਕਾਫੀ ਜ਼ੋਰ ਦੀ ਰਿਹਾ ਹੋਣਾ, ਕਾਫੀ ਜ਼ੋਰ ਦੀ ਧੱਕਾ ਲੱਗਿਆ ਹੋਣਾ, ਇਹ ਆਪਾਂ ਮੰਨ ਸਕਦੇ ਹਾਂ ਜੀ।
ਅੱਛਾ, ਕਿੰਨੇ ਦਿਨਾਂ ਤੱਕ ਮਤਲਬ ਉਹਦਾ ਠੀਕ?
ਹਾਂ, ਉਮੀਦ ਹੈ ਜੀ ਜਿਵੇਂ ਵਿਦਇਨ ਅ ਮੰਥ ਯੂਨੀਅਨ ਹੋ ਜਾਊਗੀ, ਹੱਡੀ ਜੁੜ ਜਾਊਗੀ, ਉਸ ਤੋਂ ਬਾਅਦ ਇਹ ਠੀਕ ਹੋ ਜਾਊਗੀ, ਇਹੀ ਉਮੀਦ ਕਰਦੇ ਹਾਂ ਜੀ। ਹਾਂਜੀ, ਥੋੜ੍ਹਾ ਮੋਟਾ ਸਿਰ 'ਤੇ ਹੈਗਾ, ਉਹ ਇੱਕ ਵਾਰੀ ਮੈਂ ਕਿਹਾ ਵੀ ਇੱਕ ਵਾਰੀ ਸਿਰ ਵੱਲ ਡਾਕਟਰ ਸਾਹਿਬ ਨੂੰ ਦਿਖਾ ਲੈਣਾ। ਅੱਖਾਂ ਦੇ ਆਲੇ ਦੁਆਲੇ ਵੀ ਸੋਜ ਆ, ਥੋੜ੍ਹੀ ਮੋਟੀ ਝਰੀਟਾਂ ਹੈਗੀਆਂ, ਵੈਸੇ ਕੋਈ ਸੀਰੀਅਸ ਨਹੀਂ ਲੱਗ ਰਿਹਾ, ਬਟ ਸਟਿਲ ਉਹਨਾਂ ਨੂੰ ਮੈਂ ਕਿਹਾ ਇੱਕ ਵਾਰੀ ਸਿਰ ਵਾਲਿਆਂ ਨੂੰ ਜ਼ਰੂਰ ਦਿਖਾ ਲੈਣਾ। ਹਾਂਜੀ।
ਐਜ਼ ਅ ਡਾਕਟਰ ਤੁਹਾਡੀ ਕੀ ਓਪੀਨੀਅਨ ਹੈ ਕਿ ਬੱਚੇ ਨੂੰ ਮਤਲਬ ਇਸ ਤਰ੍ਹਾਂ ਹੱਦ ਤੱਕ ਜਿਹੜਾ ਹੈਗਾ ਕੁੱਟਣਾ ਜਾਂ ਉਹਨੂੰ ਧੱਕਾ ਦੇਣਾ, ਮਤਲਬ ਕੀ ਮੈਂਟੈਲਿਟੀ ਕੀ ਰਹੀ ਹੋਊਗੀ ਉਸ ਪਿਓ ਦੀ?
ਦੇਖੋ, ਡੈਫੀਨੇਟਲੀ ਇਹਦੇ 'ਚ ਤਾਂ ਸਾਡੇ ਵੀ ਬੱਚੇ ਆ ਜੀ, ਅਸੀਂ ਮਤਲਬ ਸੋਚ ਵੀ ਨਹੀਂ ਸਕਦੇ ਕਿ ਆਪਾਂ ਅੱਜ ਕੱਲ੍ਹ ਤਾਂ ਵੈਸੇ ਵੀ ਟਰੈਂਡ ਇੰਨਾ ਚੇਂਜ ਹੋਇਆ ਵੀ ਹੱਥ ਚੁੱਕਣਾ ਤਾਂ ਬਹੁਤ ਮਾੜੀ ਗੱਲ ਮੰਨੀ ਜਾਂਦੀ ਹੈ। ਮੈਂਟੈਲਿਟੀ ਹੁਣ ਉਸ ਮੁਤਾਬਿਕ ਕੀ ਰਹੀ ਹੋਊਗੀ, ਜਿਵੇਂ ਉਹ ਦੱਸ ਰਿਹਾ ਕਿ ਮੋਬਾਈਲ ਪਿੱਛੇ ਲੜਾਈ ਹੋਈ ਆ, ਫਰਸਟ੍ਰੇਸ਼ਨ ਵਿੱਚ ਆ ਕੇ, ਗੁੱਸੇ ਵਿੱਚ ਆ ਕੇ ਪਿਓ ਨੇ ਮਾਰਿਆ ਜਾਂ ਕਿਸ ਕਾਰਨ ਕਰਕੇ ਮਾਰਿਆ, ਬਟ ਮੈਂਟੈਲਿਟੀ ਜੋ ਵੀ ਸਿਚੁਏਸ਼ਨ ਜੋ ਵੀ ਰਹੇ ਹੋਣਗੇ, ਮਤਲਬ ਇਹ ਨਹੀਂ ਹੋਣਾ ਚਾਹੀਦਾ ਕਦੇ ਵੀ ਕੋਈ ਕਿਸੇ ਨੂੰ ਹੱਥ ਚੁੱਕੇ ਜਾਂ ਇੰਨੇ ਬੱਚਿਆਂ 'ਤੇ ਕੋਈ ਹੱਥ ਚੁੱਕੇ। ਵੀ ਬਰਾਬਰ ਵਾਲਿਆਂ ਨਾਲ ਕਦੇ ਲੜਾਈ ਹੋ ਜੇ ਹੋਰ ਗੱਲ ਹੈ, ਬੱਚਿਆਂ ਦਾ ਤਾਂ ਉਹਨਾਂ ਨੂੰ ਤਾਂ ਕੁਛ ਵੀ ਨਹੀਂ ਪਤਾ। ਪਿਆਰ ਨਾਲ ਸਮਝਾਇਆ ਜਾ ਸਕਦਾ, ਤਰੀਕੇ ਨਾਲ ਉਹਨਾਂ ਨੂੰ ਹੋਰ ਕੰਮਾਂ 'ਤੇ ਲਾਇਆ ਜਾ ਸਕਦਾ। ਮੈਂ ਮੰਨਦਾ ਮੋਬਾਈਲ ਅੱਛੀ ਚੀਜ਼ ਨਹੀਂ ਹੈ, ਪਰ ਇੱਕ ਤਰੀਕਾ ਹੁੰਦਾ ਬੱਚੇ ਨੂੰ ਸਮਝਾਉਣ ਦਾ, ਉਹ ਤਰੀਕਾ ਗਲਤ ਸੀਗਾ, ਇਹ ਤਾਂ ਸ਼ਰੇਆਮ ਗਲਤ ਹੈ ਜਿਵੇਂ ਕਹਿ ਰਹੇ।
ਲੱਗਦਾ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਨਾਲ ਬੱਚੇ ਦੀ ਮਦਰ ਕਹਿ ਰਹੇ ਹੈ ਕਿ ਮਤਲਬ ਉਹਨਾਂ ਵੱਲੋਂ ਜਿਹੜਾ ਡਰਿੰਕ ਕੀਤੀ ਹੋਈ ਸੀਗੀ, ਹੋ ਸਕਦਾ ਕਿਤੇ ਨਾ ਕਿਤੇ ਉਹਦੇ ਵੀ ਇੱਕ ਕਾਰਨ ਹੋ ਸਕਦਾ ਕਿ।
ਡੈਫੀਨੇਟਲੀ ਜੀ, ਕਿਉਂਕਿ ਜਿਹੜੀ ਅਲਕੋਹਲ ਇਨਟੇਕ ਤੋਂ ਬਾਅਦ ਜਿਹੜੀ ਟੋਲਰੈਂਸ ਹੁੰਦੀ ਹੈ ਉਹ ਘੱਟ ਜਾਂਦੀ ਹੈ ਜੀ। ਉਹ ਕਿਸੇ ਵੀ ਗੱਲ 'ਤੇ ਗੁੱਸਾ ਆਉਣਾ, ਫਰਸਟ੍ਰੇਸ਼ਨ ਹੋਣਾ, ਬੰਦਾ ਥੋੜ੍ਹਾ ਜਲਦੀ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਉਹ ਥੋੜ੍ਹਾ ਈਜ਼ੀ ਮੂਡ 'ਚ ਚਲਾ ਜਾਂਦਾ। ਫਿਰ ਉਸ ਤੋਂ ਬਾਅਦ ਕੁਛ ਵੀ ਉਨੀ ਇੱਕੀ ਹੁੰਦੀ ਹੈ ਤਾਂ ਉਹਨੂੰ ਐਂ ਲੱਗਦਾ ਕਿ ਮੇਰੇ ਜਿਹੜਾ ਮੈਂ ਅੱਛੇ ਮੂਡ 'ਚ ਬੈਠਾ ਅਤੇ ਉਹ ਇੱਕੋ ਦਮ ਕਿਵੇਂ ਹੋ ਗਿਆ। ਅਤੇ ਇਹ ਇੱਕ ਸੁਭਾਵਿਕ ਹੈ ਕਿ ਅਲਕੋਹਲ ਇੱਕ ਰੀਜ਼ਨ ਰਹਿ ਸਕਦਾ ਜੀ ਵੀ ਦਾਰੂ ਪੀਣਾ, ਮਤਲਬ ਇਹ ਬਿਲਕੁਲ ਗੱਲ ਗਲਤ, ਹਾਂਜੀ ਬਿਲਕੁਲ ਹੋ ਸਕਦਾ ਜੀ ਇਹ ਕਾਰਨ, ਕੋਈ ਦੋ ਰਾਏ ਨਹੀਂ ਇਹਦੇ 'ਚ ਜੀ। ਹਾਂਜੀ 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 ਹਾਂਜੀ, ਠੀਕ ਹੈ ਜੀ।
ਕੀ ਮਾਮਲਾ ਕੀ ਹੋਇਆ ਜੀ? ਇੱਕ ਪਿਓ ਵੱਲੋਂ ਜਿਹੜਾ ਆਪਣੀ ਧੀ ਨੂੰ ਜਿਹੜਾ ਹੈਗਾ ਕਹਿੰਦੇ ਕੁੱਟਿਆ ਗਿਆ ਤੇ ਉਹਦੇ ਕਰਕੇ ਜਿਹੜੀ ਉਹਦੀ ਬਾਂਹ ਟੁੱਟ ਗਈ।
ਇੱਕ ਇੰਸੀਡੈਂਸ ਅੱਜ ਜਿਹੜਾ ਹੈਗਾ ਸਾਨੂੰ ਰਿਪੋਰਟ ਹੋਇਆ ਮਾਰਨਿੰਗ 'ਚ, ਜਿਹਦੇ ਰਿਗਾਰਡਿੰਗ ਸਾਡੇ ਕੋਲ MLR ਆਈ ਹੈ ਵੀ ਇੱਕ ਬੱਚੀ ਜਿਹੜੇ ਹੈਗਾ ਐਡਮਿਟ ਹੈ, ਜਿਹਦੇ ਸੱਟਾਂ ਵੱਜੀਆਂ, ਜੋ ਕਿ ਸੁਣਨ 'ਚ ਆਇਆ ਵੀ ਉਹਦੇ ਫਾਦਰ ਵੱਲੋਂ ਹੀ ਜਿਹੜੀ ਹੈਗੀ ਹੈ ਘਰੇਲੂ ਇਹਨਾਂ ਦਾ ਸੀਗਾ ਅਤੇ ਜਿਸ ਕਰਕੇ ਉਹਦੀ ਕੁੱਟਮਾਰ ਕੀਤੀ ਗਈ। ਅਸੀਂ ਉਹਨਾਂ ਦੀ ਲੜਕੀ ਦੀ ਬੱਚੀ ਦੀ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਬਣਦੀ ਕਾਰਵਾਈ ਅਸੀਂ ਉਹ ਕਰ ਰਹੇ ਹਾਂ।
ਕਹਿੰਦੇ ਕਿ ਮੋਬਾਈਲ ਕਰਕੇ ਕੁੱਟਿਆ ਗਿਆ ਸੀ, ਕਾਰਨ ਜਿਹੜਾ?
ਹਾਂ, ਬੱਚਿਆਂ ਦਾ ਉਹਦੇ ਬਿਆਨਾਂ ਮੁਤਾਬਕ ਤਾਂ ਇਹੀ ਗੱਲ ਆਈ ਹੈ ਵੀ ਅਸੀਂ ਉਹ ਮੋਬਾਈਲ ਕਰਕੇ ਜਦੋਂ ਘਰੋਂ ਘਰੇ ਆਇਆ ਸ਼ਾਮ ਨੂੰ ਆਪਦੇ, ਤਾਂ ਉਹ ਮੋਬਾਈਲ ਕਰਕੇ ਬੱਚੇ ਲੜ ਰਹੇ ਸੀ, ਜਿੱਥੇ ਉਹਨੇ ਹੀਟ ਆਫ the moment ਦੇ ਵਿੱਚ ਆ ਕੇ ਉਹਨੇ ਆਪਦੇ ਬੱਚੇ ਦੇ ਉੱਤੇ ਹੱਥ ਚੱਕਿਆ, ਜਿਸ ਕਰਕੇ ਉਹਦੇ ਸੱਟ ਲੱਗੀ। ਅਸੀਂ ਉਹਨੂੰ ਰਾਊਂਡ ਅਪ ਕਰਕੇ ਜਿਸ ਤਰ੍ਹਾਂ ਬਣਦੀ ਕਾਰਵਾਈ ਕਰ ਰਹੇ ਹਾਂ।